ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਪੱਚੀ ਦਸੰਬਰ ਹੈ ਤੇ ਬਹੁਤ ਸਾਰੇ ਥਾਵਾਂ ਤੇ ਯਾਰ ਆਪਣੇ ਸਿੱਖ ਲੋਕ ਉਹ ਕਿਹੜਾ ਕਲੋਜ਼ ਕਲਾਜ਼ ਲਾਉਂਦੇ ਐ, ਉਹਦੇ ਪਿੱਛੇ ਤੁਰੇ ਫਿਰਦੇ ਸੀ। ਸਰਬੰਸ ਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਦਿਹਾੜੇ, ਉਹਨਾਂ ਦੇ ਸਾਹਿਬਜ਼ਾਦਿਆਂ ਦੇ, ਉਹਨਾਂ ਦੀ ਮਾਤਾ ਜੀ ਦੀ ਸ਼ਹੀਦੀ, ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ, ਪਰਿਵਾਰ ਮਾਤਾ ਸੁੰਦਰੀ ਜੀ ਦਿੱਲੀ ਨੂੰ ਚਲੇ ਗਏ। ਤੇ ਜਦੋਂ ਦੋਸਤੋ ਅੱਠ ਪੋਹ ਨੂੰ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਤਾਂ ਗੁਰੂ ਸਾਹਿਬ ਨੇ ਚਮਕੌਰ ਦੀ ਗੜ੍ਹੀ ਨੂੰ ਛੱਡਿਆ ਨਾ, ਉਦੋਂ ਇੱਕ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਭਾਈ ਸੰਗਤ ਸਿੰਘ ਨੂੰ ਕਲੰਗੀ ਸਜਾ ਕੇ ਆਪਦਾ ਪੋਸ਼ਾਕਾ ਦੇ ਕੇ ਤੇ ਚਲੇ ਗਏ। ਇਹੀ ਇਤਿਹਾਸ ਬੀਬੀ ਦਲੇਰ ਕੌਰ ਖਾਲਸਾ ਨੇ ਬੋਲਿਆ, ਜੋ ਆਪਾਂ ਸੁਣਦੇ ਆਏ ਸੀ। ਪਰ ਗੱਲ ਇਹ ਵੀ ਸੀ, ਜੇਕਰ ਬੀਬੀ ਦਲੇਰ ਕੌਰ ਜਿਹੜੇ ਜਲਦੀ ਜਲਦੀ ਲਾਈਵ ਹੋ ਗਏ, ਅਗਰੈਸਿਵ ਹੋ ਗਏ, ਉਹ ਆਪਾਂ ਅੱਗੇ ਜਾ ਕੇ ਗੱਲ ਕਰਦੇ ਆਂ। ਜੇਕਰ ਉਹ ਇਹ ਕਹਿ ਦਿੰਦੇ ਵੀ ਕੁਝ ਇਤਿਹਾਸਕਾਰਾਂ ਵੱਲੋਂ, ਯੂਨੀਵਰਸਿਟੀਆਂ ਵੱਲੋਂ ਭਾਈ ਜੀਵਨ ਸਿੰਘ ਜੀ, ਬਾਬਾ ਜੈਤਾ ਜੀ, ਮਤਲਬ ਉਹਨਾਂ ਨੂੰ ਵੀ ਕਲੰਗੀ ਦੇਣ ਦਾ ਤੇ ਗੁਰੂ ਸਾਹਿਬ ਪੋਸ਼ਾਕਾ ਦੇ ਕੇ ਗਏ, ਇਹ ਤਾਂ ਗੱਲ ਹੋ ਜਾਂਦੀ ਸਾਂਝੀ। ਹੁਣ ਜਿਹੜੇ ਸਾਹਮਣੇ ਇਤਰਾਜ਼ ਕਰਨ ਵਾਲੇ ਸੱਜਣ ਹੈ, ਉਹਨਾਂ ਨੇ ਤੱਥ ਰੱਖੇ ਦੋਸਤੋ ਕਿ ਕਲੰਗੀ ਤੇ ਪੋਸ਼ਾਕਾ ਬਾਬਾ ਜੀਵਨ ਸਿੰਘ ਜੀ, ਮਤਲਬ ਭਾਈ ਜੈਤਾ ਜੀ, ਜਿਹੜੇ ਗੁਰੂ ਸਾਹਿਬ ਦਾ ਸੀਸ ਤਿੰਨ ਸੌ ਵੀਹ ਕਿਲੋਮੀਟਰ ਦੇ ਕਰੀਬ ਲੈ ਕੇ ਆਏ ਸੀ ਦਿੱਲੀ ਤੋਂ ਅਨੰਦਪੁਰ ਸਾਹਿਬ। ਇੱਕ ਸੌ ਪੰਦਰਾਂ ਪ੍ਰਮਾਣਿਕ ਤੱਥ ਹੈ ਦੋਸਤੋ, ਇੱਕ ਸੌ ਪੰਦਰਾਂ ਪ੍ਰਮਾਣਿਕ ਤੱਥ ਕਿ ਭਾਈ ਜੈਤਾ ਜੀ ਭਾਵ ਬਾਬਾ ਜੀਵਨ ਸਿੰਘ ਜੀ ਨੂੰ ਗੁਰੂ ਸਾਹਿਬ ਗੜ੍ਹੀ ਛੱਡਣ ਵੇਲੇ ਪੋਸ਼ਾਕਾ ਆਪਦਾ ਚੋਲਾ ਕਹਿ ਲਓ ਤੇ ਕਲੰਗੀ ਸਜਾ ਕੇ ਗਏ। ਦੂਜਾ ਉਹ ਕਹਿੰਦੇ ਜਿਹੜੇ ਸੰਗਤ ਸਿੰਘ ਸੀ ਉਹ ਵੀ ਭਾਈ ਜੀਵਨ ਸਿੰਘ ਦੇ ਭਰਾ ਸੀ, ਗੁਰੂ ਸਾਹਿਬ ਦੇ ਨੇੜੇ ਰਹਿੰਦੇ ਸੀ, ਇਹ ਵੀ ਹੋ ਸਕਦਾ। ਮਤਾ ਨੰਬਰ ਇੱਕ ਉੱਨੀ ਸੌ ਸਤਾਸੀ ਦੇ ਵਿੱਚ ਪਾਇਆ ਗਿਆ ਹੈ। ਸੋਲਾਂ ਸੱਤ ਉੱਨੀ ਸੌ ਸਤਾਸੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਹਾਕਾਵ ਵਰਿਆਮ ਅਕੇਲਾ ਕਿਤਾਬ ਹੈ, ਉਹਦੇ ਵਿੱਚ ਲਿਖਿਆ ਹੋਇਆ ਤੇ ਉਹਦੀ ਜਦੋਂ ਮਤਲਬ ਉਹਨੂੰ ਲਾਂਚ ਕਰਦੇ ਹੈ ਉਦੋਂ ਮਤਾ ਪਾਇਆ ਗਿਆ, ਜਿਹਦੇ ਵਿੱਚ ਲਿਖਿਆ ਗਿਆ। ਫਿਰ Punjabi university Patiala, Punjab university Chandigarh, Guru Nanak Dev university Sri Amritsar Sahib, ਭਾਸ਼ਾ ਵਿਭਾਗ ਪੰਜਾਬ, ਮਾਲ ਵਿਭਾਗ ਪੰਜਾਬ, ਪਬਲਿਕ ਰਿਲੇਸ਼ਨ ਸਿੱਖਿਆ ਵਿਭਾਗ ਤੇ ਪਤਾ ਹੀ ਨਹੀਂ ਕਿੰਨਿਆਂ ਕੁ ਥਾਵਾਂ ਤੋਂ ਸੰਕੇਤ ਮਿਲਦੇ ਆ। ਔਰ ਸਭ ਤੋਂ ਵੱਡੀ ਗੱਲ ਦੋਸਤੋ, ਸ਼ੇਅਰ ਕਰਿਓ, ਪੰਜਾਬ ਸਟੇਟ ਦੀ ਇੱਕ ਲਾਇਬ੍ਰੇਰੀ ਆ ਲਾਹੌਰ ਦੇ ਵਿੱਚ, ਕਵੀ ਕੰਚਨ ਜੀ ਦੀਆਂ ਦਸ ਗੁਰੂ ਕਥਾ ਹੱਥ ਲਿਖਤ ਹੈ ਇੱਕ, ਉਹਨਾਂ ਦੀ ਬੁੱਕ ਕਹਿ ਲਓ, ਉਹਦੇ ਵਿੱਚ ਲਿਖਿਆ ਗਿਆ ਕਿ ਜੀਵਨ ਸਿੰਘ ਕੋ ਬੁਰਜ ਬਿਠਾਏ। ਇਹ ਤਾਂ ਗੱਲ ਹੋਊਗੀ ਤੱਥਾਂ ਨਾਲ ਜਿਹੜੀ ਰਿਕਾਰਡ ਤੇ ਹੈ, ਇਹ ਗੱਲ ਆਪਾਂ ਕਰ ਰਹੇ ਹਾਂ। ਦੂਜੀ ਗੱਲ, ਬੀਬੀ ਦਲੇਰ ਕੌਰ ਜੀਆਂ ਨੂੰ ਜੇਕਰ ਕਿਸੇ ਸੱਜਣ ਨੇ ਸਾਹਮਣੇ ਕੁਐਸਚਨਿੰਗ ਕਰਤੀ, ਜਿਹੜੇ ਢਾਡੀ ਹੈ ਦਲੇਰ ਕੌਰ ਜੀ, ਉਹਨਾਂ ਨੂੰ, ਤਾਂ ਇਹਦੇ ਵਿੱਚ ਜਲਦੀ ਲਾਈਵ ਹੋਣ ਵਾਲੀ ਗੱਲ ਕੀ ਹੈ? ਉਹਨਾਂ ਨੇ ਕਿਹਾ ਵੀ ਜਲਦੀ ਜਲਦੀ ਮੈਂ ਸਹਾਨੁਭੂਤੀ ਲੋਕਾਂ ਤੋਂ ਲੈ ਲਾਂ, ਉਹ ਅੰਗਰੇਜ਼ੀ ਜਿਹੀ ਨੂੰ ਪਤਾ ਨਹੀਂ ਕੀ ਬੋਲਦੇ ਹੁੰਦੇ ਆ ਭਰਾਵੋ, ਵੀ ਜਲਦੀ ਜਲਦੀ ਲੋਕਾਂ ਨੂੰ ਮੈਂ ਆਪਦੇ ਵੱਲ ਖਿੱਚ ਲਾਂ ਵੀ ਭਾਈ ਧੱਕਾ ਹੋ ਗਿਆ, ਤੜਕੇ ਨੂੰ ਐਂ ਹੋ ਜੂ, ਬਾਹਰੋਂ ਡਾਲਰ ਪੈ ਜਾਣਗੇ, ਬੜੀਆਂ ਸਾਰੀਆਂ ਗੱਲਾਂ ਹੁੰਦੀਆਂ ਯਾਰ। ਆਪਾਂ ਹੁਣ ਜਿਹੜੇ ਬੰਦਿਆਂ ਨੇ ਵੀਹ ਸਾਲਾਂ ਤੋਂ ਵੇਖਿਆ ਇਹਨਾਂ ਨੂੰ ਢਾਡੀ ਬਣਦਿਆਂ ਨੂੰ, ਪੈਦਾ ਹੁੰਦਿਆਂ ਨੂੰ, ਟੌਪ 'ਤੇ ਜਾਂਦਿਆਂ ਨੂੰ, ਰੌਲਾ ਪਾਉਂਦਿਆਂ ਨੂੰ, ਪਰ ਦੋਸਤੋ ਮਾਫ ਕਰਨਾ, ਪੱਚੀ ਤੋਂ ਤੀਹ ਪਰਸੈਂਟ ਪ੍ਰਚਾਰਕਾਂ ਨੂੰ ਪਤਾ ਹੀ ਨਹੀਂ ਹੁੰਦਾ ਟੈਕਨੀਕਲਟੀ ਦਾ, ਵੀ ਸਾਹਮਣੇ ਵਾਲੇ ਨੂੰ ਟਿਕਾ ਕੇ ਰੱਖਣਾ। ਇਹ ਨਹੀਂ ਐਂ ਅਗਰੈਸਿਵ ਭਾਸ਼ਣ ਦੇ ਦੇ ਕੇ, ਉਹ ਕਰਕੇ, ਚਾਰ ਕਰ ਰੀਲਾਂ ਕੱਟ ਕੇ, ਇਹ ਪ੍ਰਚਾਰਕਾਂ ਦਾ ਕੰਮ ਨਹੀਂ। ਇੱਕ ਸੌ ਪੰਦਰਾਂ ਪ੍ਰਮਾਣਿਕ ਤੱਥ ਅਗਲਿਆਂ ਨੇ ਦੇਤੇ ਭਾਈ ਜੈਤਾ ਜੀ ਦੇ ਕਿ ਇੱਕ ਸੌ ਪੰਦਰਾਂ ਥਾਵਾਂ 'ਤੇ ਲਿਖਿਆ ਕਿ ਜਾਣ ਲੱਗੇ ਗੁਰੂ ਸਾਹਿਬ ਕਲੰਗੀ ਤੇ ਪਸ਼ਾਕਾ, ਮਤਲਬ ਆਪਦਾ ਚੋਲਾ, ਬਾਬਾ ਜੀਵਨ ਸਿੰਘ, ਮਤਲਬ ਭਾਈ ਜੈਤਾ ਜੀ ਜਿਹੜੇ ਰੰਗਰੇਟੇ ਗੁਰੂ ਕੇ ਬੇਟੇ ਜਿਨ੍ਹਾਂ ਨੂੰ ਵਰ ਮਿਲਿਆ, ਉਹਨਾਂ ਨੂੰ ਦੇ ਗਏ। ਉਹ ਕਹਿੰਦੇ ਜੇਕਰ ਸੰਗਤ ਸਿੰਘ ਨੂੰ ਦਿੱਤੀ ਕਲੰਗੀ ਮੰਨ ਲਓ, ਤਾਂ ਉਹ ਵੀ ਭਾਈ ਜੈਤਾ ਜੀ ਦਾ ਭਰਾ ਹੈ। ਹੁਣ ਹੋਰ ਸੰਗਤ ਸਿੰਘ ਹੈ ਹੀ ਨਹੀਂ ਕਿਸੇ ਰਿਕਾਰਡ 'ਤੇ, ਜੇ ਕਿਸੇ ਕੋਲ ਹੈ ਤਾਂ ਤੱਥ ਪੇਸ਼ ਕਰ ਦਿਓ। ਇਹ ਤਾਂ ਗੱਲ ਹੋਈ ਮਿੱਤਰੋ ਜਿਹੜੀ ਟੌਪ ਕਲਾਸ 'ਤੇ ਹੈ। ਅਗਲਿਆਂ ਨੇ ਕਹਿ ਤਾ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਵਗੈਰਾ ਵਗੈਰਾ, ਭਾਸ਼ਾ ਵਿਭਾਗ, ਕਿੰਨਾ ਕੁਝ ਹੀ ਦੱਸਤਾ ਯਾਰ ਮੈਂ। ਔਰ ਸਤਾਰਾਂ ਇੱਕੀ ਸੌ ਅਠਵੰਜਾ ਨੰਬਰ ਮਤਾ, ਉਹ ਵੀ ਅਗਲਿਆਂ ਨੇ ਆਖਤਾ ਰਿਕਾਰਡ 'ਤੇ, ਉਹਨਾਂ ਦੇ ਹੱਥ 'ਚ ਹੈ, ਉਹਦੀਆਂ ਕਾਪੀਆਂ। ਜੇਕਰ ਇਹੀ ਗੱਲ ਕਹਿ ਦਿੰਦੀ, ਹੁਣ ਗੱਲ ਪਤਾ ਕੀ ਹੈ, ਮੈਂ ਗੱਲ ਕਿਉਂ ਕਰਨ ਲੱਗਿਆ ਕਿ ਸਭਾ ਦੇ ਦਿਨ ਹੈ। ਸਭਾ ਕੀ ਹੁੰਦੀ ਹੈ? ਕਚਹਿਰੀ। ਕਚਹਿਰੀ ਨੂੰ ਕਿਹਾ ਜਾਂਦਾ ਸਭਾ, ਵੀ ਸਭਾ ਲੱਗੀ ਸੀ ਫਲਾਣੇ ਥਾਂ। ਉਹ ਸਭਾ ਦੇ ਦਿਨ ਹੈ, ਲੋਕ ਭਾਵਨਾ 'ਚ ਡੁੱਬੇ ਹੋਏ ਥੱਲੇ ਪੈਂਦੇ ਆ ਬੈੱਡਾਂ ਆਪਣਾ ਗੱਦੇ ਲਾ ਕੇ, ਕਿ ਕਿਵੇਂ ਥੱਲੇ ਬਿਨਾਂ ਬਿਸਤਰੇ ਤੋਂ, ਕੋਈ ਉੱਪਰ ਕੱਪੜਾ ਨਹੀਂ, ਚਾਰ ਰਾਤਾਂ ਕੁਝ ਵੀ ਖਾਣ ਨੂੰ ਨਹੀਂ ਮਿਲਿਆ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਜੀ ਨੂੰ ਭੁੱਖੇ ਰੱਖਿਆ ਗਿਆ। ਔਰ ਡੇਢ ਤੋਂ ਦੋ ਸੌ ਫੁੱਟ ਹਾਈਟ 'ਤੇ ਜਿਹੜਾ ਬਣਿਆ ਹੋਇਆ ਠੰਡਾ ਬੁਰਜ, ਉੱਥੇ ਰੱਖਿਆ ਗਿਆ। ਨਾਲ ਦੀ ਹੰਸਲਾ ਨਦੀ ਵਗਦੀ ਹੈ, ਉਹਨੂੰ ਟਕਰਾ ਕੇ ਹੋਰ ਹਵਾ ਠੰਡੀ ਹੁੰਦੀ ਹੈ। ਇਹ ਤਸ਼ੱਦਦ ਕਰਨ ਦਾ ਇੱਕ ਤਰੀਕਾ ਸੀ।
ਤਾਂ ਲੋਕ ਮਹਿਸੂਸ, ਸੰਗਤ ਮਹਿਸੂਸ ਕਰਨ ਕਰਕੇ ਇਹ ਕੁਝ ਕਰਦੀ ਹੈ। ਤੇ ਤੁਹਾਡੇ ਵਿਵਾਦ ਨੇ ਤਿੰਨ ਦਿਨ ਖਰਾਬ ਕਰਤੇ, ਸੰਗਤਾਂ ਦੀ ਬਿਰਤੀ ਨੂੰ ਉਖੇੜਿਆ। ਬੀਬੀ ਦਲੇਰ ਕੌਰ ਜੀ, ਤੁਹਾਨੂੰ ਪ੍ਰੋਗਰਾਮ ਮਿਲ ਰਹੇ ਆ ਸ਼ਹੀਦੀ ਦਿਹਾੜਿਆਂ ਦੇ। ਤੁਸੀਂ ਨਹੀਂ ਦੇਖਦੇ ਕਿ ਇੱਕ ਗਰੀਬ ਰਿਕਸ਼ੇ ਵਾਲਾ ਸਿੱਖ ਜਿਹਦੇ ਗਾਤਰਾ ਪਾਇਆ ਹੋਇਆ, ਉਹਦਾ ਪਰਿਵਾਰ ਕਿਵੇਂ ਚੱਲਦਾ? ਤੁਹਾਨੂੰ ਨਹੀਂ ਪਤਾ। ਤੁਸੀਂ ਆਪਦੀ ਭੇਟਾ ਲਈ, ਚੰਗੀ ਗੱਡੀ 'ਚ ਬੈਠੇ, ਚੰਗਾ ਲਾਈਫ ਸਟਾਈਲ ਹੈ, ਤਾਂ ਸਾਹਮਣੇ ਵਾਲੀ ਸੰਗਤ ਨੇ ਜਿਹੜੀ ਨੇ ਪੈਸਾ ਦਿੱਤਾ ਹੈ ਨਾ ਦਸਵੰਧ ਕੱਢ ਕੇ, ਉਹਦੇ ਨਾਲ ਤੁਹਾਡਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਤੇ ਉਹਨਾਂ ਨੂੰ ਜਵਾਬ ਦੇਣਾ ਤੁਹਾਡਾ ਫਰਜ਼ ਹੈ, ਅਗਲੇ ਨੂੰ ਸੰਤੁਸ਼ਟ ਕਰਵਾਉਣਾ ਕਿ ਭਾਈ ਸਾਹਿਬ, ਜੇਕਰ ਤੁਸੀਂ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ ਦਾ ਕੁਝ ਕਹਿ ਰਹੇ ਹੋ ਤਾਂ ਤੁਸੀਂ ਵੀ ਸੱਚੇ ਹੋ ਸਕਦੇ ਹੋ, ਕਿਉਂਕਿ ਸਾਹਮਣੇ ਵਾਲਾ ਵੀ ਇਨਸਾਨ ਹੈ। ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।